ਡੈਪਟੀ ਕਮਿਸ਼ਨਰ ਵੱਲੋਂ ਮਿਲੀ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕਰ ਪੁਲਿਸ ਵੱਲੋਂ ਲਿਆਂਦਾ ਗਿਆ ਇਹ ਵਿਅਕਤੀ ਕੋਈ ਆਮ ਅਪਰਾਧੀ ਨਹੀਂ ਬਲਕਿ ਇੱਕ ਸਰਕਾਰੀ ਬਾਊ ਹੈ ਉਹ ਸਰਕਾਰੀ ਬਾਊ ਜਿਸ ਨੇ ਡੈਪਟੀ ਕਮਿਸ਼ਨਰ ਦੇ ਡੈਪਟੀ ਕਮਿਸ਼ਨਰ ਸਾਹਿਬ ਦੇ ਜਾਲੀ ਸਾਈਨ ਕਰਕੇ ਕਿਸੇ ਦਾ ਅਸਲਾ লাইসেনਸ ਬਣਵਾਉਣਾ ਸੀ ਮਾਮਲਾ ਪਟਿਆਲੇ ਦਾ ਜਿੱਥੇ ਪੀ ਐਲ ਏ ਵਿਭਾਗ 'ਚ ਕੰਮ ਕਰਦੇ ਪ੍ਰਵੀਨ ਕੁਮਾਰ ਨੇ ਜਿਸ ਢੰਗ ਨਾਲ ਇਸ ਕਰਤੂਤ ਨੂੰ ਅੰਜਾਮ ਦਿੱਤਾ ਹੈ ਪ੍ਰੈਸ ਕਾਨਫਰੈਂਸ ਕਰ ਵਿਸਥਾਰ ਨਾਲ ਦੱਸ ਰਹੇ ਨੇ ਥਾਣਾ ਤ੍ਰਿਪੜੀ ਇੰਚਾਰਜ ਪ੍ਰਦੀਪ ਸਿੰਘ ਬਾਜਵਾ ਐਸਐਮਜ਼ेड ਨਿਊਜ਼ ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ ਜੀ ਜਿਹੜਾ ਜਿਹੜਾ ਕੰਮ ਕੰਪਲੀਟ ਕਰੀ ਜੀ ਪੂਰਾ ਮਾਮਲਾ ਜੀ ਇਹਦੇ ਦੀ ਸਾਨੂੰ ਇੱਕ ਕੰਪਲੇਂਟ ਡੀਸੀਸ ਆਫਿਸ ਵੱਲੋਂ ਸਾਹਿਬ ਵੱਲੋਂ ਮਸੂਲ ਹੋਈ ਸੀ ਕਿ ਜੀ ਉਹਦੇ ਚ ਕੁਝ ਜਾਲੀ ਅਸਲ ਇਹ ਡਾਕੂਮੈਂਟ ਤਿਆਰ ਕਰਨ ਦਾ ਜਿਹੜਾ ਕਸ਼ ਲਗਾਇਆ ਗਿਆ ਸੀ ਉਸ ਸੰਬੰਧੀ ਜਾਂਚ ਕਰਨ ਤੋਂ ਬਾਅਦ ਐਫ ਆਈ ਆਰ ਨੰਬਰ 214 ਥਾਣਾ ਤਰਪੜੀ ਰਿਕੇ ਦਰਜ ਕੀਤੀ ਗਈ ਤੇ ਉਹਦੇ 'ਚ ਇੱਕ ਗ੍ਰਿਫਤਾਰੀ ਪ੍ਰਵੀਨ ਕੁਮਾਰ ਜਿਹੜੇ ਪੀ ਐਲ ਐ ਬ੍ਰਾਂਚ ਦੇ ਵਿੱਚ ਕਲਰਕ ਸੀ ਉਹਦੀ ਕੀਤੀ ਹੋਈ ਆ ਅੱਗੇ ਜਾਂਚ ਚੱਲੇਗੀ ਸਰ ਇਹ ਗੱਲ ਤੇ ਕਰਦਾ ਸੀ ਸਾਈਟ ਕੋਈ ਜਿਹੜੀ ਫਾਈਲ ਸਬੂਧ ਜਲਦੀ ਦਾ ਜਿਹੜਾ ਪਾਸਵਰਡ ਹੈ ਜਿਹੜਾ ਜਿਹੜਾ ਇਹ ਤਾਜ਼ਾ ਮਸਲਾ ਜਿਹੜਾ ਸਾਡੇ ਕੋਲ ਆਇਆ ਜੀ ਇਹਦੇ ਜਨੇ ਜਿਹੜੀ ਫਾਈਲ ਸ਼ੁਰੂ 'ਚ ਜਿਹੜੀ ਪਹਿਲੀ ਤਹਿਰੀਰ ਸ਼ੁਰੂ ਹੋਣੀ ਆ ਉਹਦੇ 'ਚ ਸਾਈਨ ਜਿਹੜੇ ਨੇ ਕੀਤੇ ਹੋਏ ਸੀਗੇ ਉਸ ਸੰਬੰਧੀ ਅੱਗੇ ਜਾਂਚ ਜਾਰੀ ਹੈ ਪਤਾ ਚੱਲੇ ਕਿ ਕਿੰਨੇ ਲੋਕਾਂ ਦੇ ਉੱਪਰ ਹੈ ਉਹ ਅੱਜ ਜਾ ਸਾਹਮਣੇ ਨੂੰ ਪੇਸ਼ ਕਰਕੇ ਨਾਮਾਦ ਅਸਲ ਕਰਕੇ ਅਗਲੀ ਮੁਸ਼ਕਿਲ ਸ਼ੁਰੂ ਕਰਦੇ ਆ। ਹੋਰ ਬੰਦੇ ਵੀ ਡਿਟੇਲ ਜੀ ਬਿਲਕੁਲ ਜੀ ਇਸ ਹੋਰ ਜਿੰਨਾ ਦੀ ਸ਼ਮੂਲਿਤ ਹੋਊਗੀ ਜਿਉਂ ਉਹਨਾਂ ਨੂੰ ਵੀ ਨਾਲ ਨਾਮਿਤ ਕੀਤਾ ਜਾਊਗਾ ਤੇ ਜਿਹੜੇ ਪਿਛਲੇ ਲਾਇਸੈਂਸ ਬਣੇ ਆ ਉਹ ਵੀ ਬਾਚੇ ਜਾਣਗੇ। ਸਰ ਪਤਾ ਕਿਸ ਤਰ੍ਹਾਂ ਲੱਗੇ ਕਿਸੇ ਨੇ ਸ਼ਿਕਾਇਤ ਨਹੀਂ ਦੀ ਆ ਕਿ ਸਾਉ ਨੇ ਆਪਣੀ ਨੋਟਿਫਿਕੇਸ਼ਨ ਮਾਰੇ ਆਇਆ ਕਾਉਂਡ ਹੈ। ਦੇਖੋ ਜੀ ਇਹ ਜਦੋਂ ਚੈਕਿੰਗ ਹੋਈ ਜੀ ਉਹ ਫਾਈਲਾਂ ਦੀ ਤਾਂ ਉਹਦੇ ਚ ਜਿਹੜਾ ਸਾਈਨ ਜੋ ਮਲਾੜ ਕੀਤਾ ਗਿਆ ਦੂਸਰਾ ਵੱਲੋਂ ਸਸਤਰੀ ਤੌਰ ਤੇ ਉਚਾਲੀ ਪਾਇਆ ਗਿਆ ਜੀ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਤੇ ਜਿਹੜੇ ਬੰਦੇ ਦਾ ਲਿਸੈਂਸ ਸੀਗਾ ਉਸ ਨਾਲ ਪੁਸ਼ਟੀ ਕੀਤੀ ਕਿ ਉਹਦਾ ਬਿਆਨ ਤਹਿਰੀਕ ਕੀਤਾ ਗਿਆ ਉਸ ਤੋਂ ਜੋ ਗੱਲ ਸਾਹਮਣੇ ਆਈ ਉਹਦੇ ਆਧਾਰ ਤੇ ਪੈਸਿਆਂ ਦਾ ਲੈਣ-ਦੇਣ ਹੋਣਾ ਵੀ ਪਾਇਆ ਗਿਆ ਤੇ ਪੈਸੇ ਲੈ ਕੇ ਅਸਲਾ ਤਿਆਰ ਇਨਫਰੈਂਸ ਕੀਤਾ ਜਾ ਰਿਹਾ ਸੀ ਉਹਦੇ ਚੋਂ ਇੱਕ ਜਿਹੜਾ ਦੋਸ਼ੀ ਸੀਗਾ ਪ੍ਰਵੀਨ ਕੁਮਾਰ ਪੀਰਲੇ ਬ੍ਰਾਂਚ ਦੇ ਵਿੱਚ ਲੱਗਿਆ ਹੋਇਆ ਮੁਲਾਜ਼ਮ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਬਾਕੀ ਜਿਹੜੇ ਰੋਲ ਹੋਊਗਾ ਸਭ ਦਾ ਵਾਚਾ ਜਾਵੇ ਹੋਰ ਕਿੰਨੇ ਜਿੰਨਾ ਤੋਂ ਹੋਣਗੇ ਇਹ ਕਾਫੀ ਸਮੇਂ ਤੋਂ ਪਿਛਲੇ 10 10 12 ਮਹੀਨਿਆਂ ਤੋਂ ਉਸੇ ਤਰ੍ਹਾਂ ਸੀਗਾ ਅਗਰ ਜਾਣਕਾਰੀ ਇਹਦੀ ਹੋਰ ਆ ਸਕੋਈ ਹੈ ਜੇਕਰ ਮੇਰਾ ਹੈ ਕਿ ਸਭ ਤੋਂ ਜ਼ਰੂਰ ਬਿਲਕੁਲ ਜੀ ਏਜੰਟਾਂ ਤੋਂ ਬਿਨਾਂ ਨਹੀਂ ਇਹ ਗੱਲ ਹੋ ਹੋ ਸਕਦੀ ਉਹ ਵੀ ਜਿਹੜੇ ਏਜੰਟs ਵੀ ਆਰ ਹੋਲਵਾਚੇ ਜਾਣਗੇ ਔਰ ਵੀ ਹਰਾਨੋ ਕਰਨੇ ਦੀ ਜਿਸ ਨਾਲ ਪਹੇਚੀ ਹੈ ਅਜੇ ਸਿਰਫ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਜੀ ਤੇ ਬਾਕੀ ਅਸੀਂ ਸਾਰੀਆਂ ਜਿੰਨੀਆਂ ਫਾਈਲਸ ਬਣੀਆਂ ਉਹਨਾਂ ਦੀ ਸਕੂਪਿੰਗ ਕਰ ਰਹੇ ਹਾਂ ਤੇ ਜੋ ਵੀ ਇੱਕ ਇੱਕ ਕਾਰਵਾਈ ਹੋਵੇ ਤੁਹਾਡੇ ਨਾਲ ਸਾਡੇ ਜਿਹੜੀ ਆਪਾਂ ਇਹ ਬਤ ਕਰੀ ਜਿਹੜੀ ਧਾਰਾ ਹੈ ਐਫ ਆਈ ਆਰ ਨੰਬਰ 214 ਜੀ ਥਾਣਾ ਤ੍ਰਿਪੜੀ ਵਿਖੇ ਦ ਕਾਠ ਜੀ ਮੰਦੂ 336 340 ਬੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ। ਅਰੇ ਇਹ ਪਹਿਲੇ ਕਿਹੜੀਆਂ ਆਏ ਜੀ ਫਾਈਲਾਂ ਹੋਊਗਾ ਉਹਨਾਂ ਦੇ ਚਾਹ ਬਿਲਕੁਲ ਜੀ ਬਿਲਕੁਲ ਜਿਹੜੀਆਂ ਇਸ ਡੀ ਸੀ ਸਾਹਿਬ ਦੇ ਹੁਕਮ ਅਨਸਾਰ ਉਹਨਾਂ ਦੇ ਟੈਨਰਰ ਦੀਆਂ ਜੋ ਫਾਈਲਾਂ ਨੇ ਅਸਲੀ ਦੀਆਂ ਉਹ ਸਾਰੀਆਂ ਆ ਚੁੱਕੀਆਂ ਨੇ। ਐਸ ਐਮ ਜ਼ेड ਨਿਊਜ਼ ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ